ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 72 ਘੰਟਿਆਂ ਦੇ ਮੌਸਮ ਦੀ। ਆਉਂਦੇ 3 ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਹਰਿਆਣਾ ਰਾਜਸਥਾਨ ਦੇ ਮੌਸਮ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਇਸ ਲਈ ਜੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 10 ਜਨਵਰੀ ਦਾ ਅੱਜ ਦਿਨ ਹੈ ਤੇ ਸਵੇਰ ਦੇ ਲਗਭਗ 9:30 ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ ਤੇ ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਸੰਘਣੀ ਧੁੰਦ ਦੀ ਚਾਦਰ ਹੈ ਜਿਹੜੀ ਉਹ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਛਾਈ ਹੋਈ ਹੈ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦੇ ਦਿੱਤੀ ਸੀ ਕਿ ਤੜਕੇ ਸਵੇਰੇ ਜਿਹੜੀ ਆ ਧੁੰਦ ਬਹੁਤੇ ਵੱਡੇ ਏਰੀਆ ਨੂੰ ਕਵਰ ਕਰ ਸਕਦੀ ਹੈ। ਰਾਜਸਥਾਨ ਦੇ ਵਿੱਚ ਧੁੰਦ ਨਹੀਂ ਪੈਂਦੀ, ਕੋਹਰੇ ਦੇ ਜਿਹੜੇ ਚਾਂਸ ਹੁੰਦੇ ਨੇ ਤੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਪਲੱਸ ਯੂਪੀ ਦੇ ਪੱਛਮੀ ਖੇਤਰ, ਵੈਸੇ ਯੂਪੀ ਦੇ ਸਾਰੇ ਖੇਤਰਾਂ ਦੇ ਵਿੱਚ ਧੁੰਦ ਛਾਈ ਹੋਈ ਹੈ। ਬਿਹਾਰ ਤੱਕ ਇਹ ਧੁੰਦ ਦੀ ਚਾਦਰ ਹੈ ਜਿਹੜੀ ਇਸ ਵੇਲੇ ਛਾਈ ਹੋਈ ਹੈ। ਆਉਂਦੇ ਘੰਟਿਆਂ ਦੇ ਦਰਮਿਆਨ ਮੌਸਮ ਦੇ ਵਿੱਚ ਥੋੜ੍ਹਾ ਸੁਧਾਰ ਹੋਏਗਾ। ਜਿਹੜੇ ਆਪਣੇ ਪੱਛਮੀ ਜ਼ਿਲ੍ਹੇ ਆ, ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਧੁੱਪ ਚੜ੍ਹ ਸਕਦੀ ਹੈ। ਦੁਪਹਿਰ ਤੋਂ ਬਾਅਦ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਵੀ ਧੁੱਪ ਲੱਗਣ ਦੇ ਆਸਾਰ ਨੇ। ਮਾਝਾ ਤੇ ਦੁਆਬਾ ਖੇਤਰ ਹੋ ਸਕਦਾ ਇਹ ਧੁੰਦ ਨਾਲ ਕਵਰ ਹੀ ਰਹਿਣ ਸ਼ਾਮ ਤੱਕ। ਤੇ ਇਸ ਤੋਂ ਬਾਅਦ ਜੀ ਇੱਕ ਸਿਸਟਮ ਵੀ ਲੱਗਣ ਜਾ ਰਿਹਾ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦਿਨਾਂ ਤੋਂ ਅਪਡੇਟ ਕਰਦੇ ਆ ਰਹੇ ਹਾਂ ਕਿ 10 ਤਰੀਕ ਤੋਂ ਇੱਕ ਪੱਛਮੀ ਸਿਸਟਮ ਜਿਹੜਾ ਕਿ ਸਰਗਰਮ ਹੋਣ ਜਾ ਰਿਹਾ ਉੱਤਰ ਭਾਰਤ ਵੱਲ ਤੇ 11 ਤਰੀਕ ਦੀ ਸ਼ਾਮ ਨੂੰ ਜਾਂ ਫਿਰ ਕਹਿ ਲਈਏ 12 ਤਰੀਕ ਦੀ ਸਵੇਰ ਤੱਕ ਪੰਜਾਬ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਅੱਜ 10 ਤਰੀਕ ਹੈ ਜੀ, ਹਲਕੇ ਪੁਰੇ ਦੀ ਵਾਪਸੀ ਅੱਜ ਹੋ ਸਕਦੀ ਹੈ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ। ਈਸਟ ਵਿੰਡ ਚੱਲ ਸਕਦੀ ਹੈ, ਜਿਹਦੇ ਨਾਲ ਦੇਰ ਸ਼ਾਮ ਤੋਂ ਜਿਹੜੀ ਆ ਸ਼ੁਰੂਆਤ ਪੱਛਮੀ ਸਿਸਟਮ ਦੀ ਹੋ ਸਕਦੀ ਹੈ। 10 ਦੀ ਰਾਤ ਜਾਂ ਫਿਰ ਕਹਿ ਲਈਏ 11 ਦੀ ਸਵੇਰ ਤੱਕ ਇਹ ਸਿਸਟਮ ਰਾਜਸਥਾਨ ਦੇ ਕਹਿ ਲਈਏ ਜਿਹੜੇ ਪੂਰਬੀ ਖੇਤਰ ਹੈ ਉਹਨਾਂ ਖੇਤਰਾਂ ਦੇ ਵਿੱਚ ਤੇ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਵਾ ਸਕਦਾ। ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ। ਹਰਿਆਣੇ ਦੇ ਖਾਸ ਕਰ ਜੀਂਦ, ਭਿਵਾਨੀ, ਹਿਸਾਰ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਕੁਛ ਥਾਵਾਂ 'ਤੇ ਤੇਜ਼ ਛਰਾਟੇਦਾਰ ਮੀਂਹ ਦੇ ਨਾਲ ਗੜੇਮਾਰੀ ਦੇ ਵੀ ਆਸਾਰ ਰਹਿਣਗੇ। ਇਸ ਤੋਂ ਇਲਾਵਾ ਜੀ 11 ਦੀ ਰਾਤ ਜਾਂ ਫਿਰ ਕਹਿ ਲਈਏ 11 ਦੀ ਸ਼ਾਮ ਤੋਂ ਫਿਰ ਜਿਹੜਾ ਅਗਲਾ ਸਪੈਲ ਹੋਏਗਾ ਉਹ ਪੰਜਾਬ ਦੇ ਵਿੱਚ ਲੱਗੇਗਾ। ਪੰਜਾਬ ਦੇ ਵਿੱਚ ਮਾਲਵਾ ਕੇਂਦਰੀ ਖੇਤਰ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਾਨਸਾ, ਮਲੇਰਕੋਟਲਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਨਾਲ ਲੱਗਦੇ ਰੋਪੜ, ਮੋਹਾਲੀ ਦੇ ਖੇਤਰ। ਦੁਆਬੇ ਦੇ ਖੇਤਰ ਦੀ ਗੱਲ ਕਰੀਏ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਗੁਰਦਾਸਪੁਰ, ਪਠਾਨਕੋਟ ਦੇ ਵਿੱਚ ਵੀ ਮੀਂਹ ਲੱਗ ਸਕਦੇ ਆ। ਜਿਹੜੇ ਆਪਣੇ ਪੱਛਮੀ ਖੇਤਰ ਆ, ਪੱਛਮੀ ਜ਼ਿਲ੍ਹਿਆਂ ਦੀ ਬੈਲਟ ਹੈ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਰਹਿਣਗੇ। ਹਲਕੇ ਛਰਾਟੇ ਕਿਤੇ ਕਿਤੇ ਸਿਸਟਮ ਤੇਜ਼ ਹੋਏ ਤੇ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਇਹ ਸਿਸਟਮ 10 ਤੇ 11 ਤੇ 12, ਇਹਨਾਂ 3 ਦਿਨਾਂ ਦੇ ਦਰਮਿਆਨ ਪੂਰੇ ਏਰੀਆ ਨੂੰ ਕਵਰ ਕਰਨਾ ਇਹਨੇ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਔਰ ਪਹਾੜੀ ਖੇਤਰਾਂ ਦੇ ਵਿੱਚ। ਯੂਪੀ ਦੇ ਜਿਹੜੇ ਪੱਛਮੀ ਖੇਤਰ ਹੈ ਜਾਂ ਫਿਰ ਹਰਿਆਣਾ ਦੇ ਜਿਹੜੇ ਪੂਰਬੀ ਖੇਤਰ ਹੈ, ਜਿਨ੍ਹਾਂ ਦੇ ਵਿੱਚ ਪੰਚਕੂਲਾ, ਯਮੁਨਾ ਨਗਰ, ਸਹਾਰਨਪੁਰ, ਜਗਾਧਰੀ, ਮੁਜ਼ੱਫਰਨਗਰ, ਮੁਰਾਦਾਬਾਦ, ਬੁਲੰਦਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਤੇ ਪਹਾੜੀ ਖੇਤਰਾਂ ਦੇ ਵਿੱਚ ਜੇ ਇਹ ਸਿਸਟਮ ਹਲਕਾ ਬਰਫ਼ਬਾਰੀ ਦਾ ਦੌਰ ਲਵਾ ਸਕਦਾ, ਜਿਹਦੇ ਨਾਲ ਆਉਂਦੇ ਜਿਹੜੇ ਫਿਰ ਦਿਨ ਹੋਣਗੇ 12 ਤੋਂ ਬਾਅਦ, 12, 13, 14, 15, ਇਹਨਾਂ ਦਿਨਾਂ ਦੇ ਦਰਮਿਆਨ ਜ਼ਬਰਦਸਤ ਧੁੰਦ ਜਿਹੜੀ ਆ ਪੰਜਾਬ ਹਰਿਆਣੇ ਦੇ ਵਿੱਚ ਬਹੁਤੇ ਏਰੀਆ ਨੂੰ ਕਵਰ ਕਰੇਗੀ। ਫਿਰ ਤੋਂ ਸੰਘਣੀ ਧੁੰਦ ਦੀ ਚਾਦਰ ਛਾਏਗੀ, ਪਲੱਸ ਸੀਤ ਲਹਿਰ ਪਲੱਸ ਕੋਲਡ ਡੇ ਜਿਹੜੇ ਆ ਫਿਰ ਤੋਂ ਇੱਕ ਵਾਰ ਚੱਲਣੇ ਸ਼ੁਰੂ ਹੋ ਜਾਣਗੇ।
ਸੋ ਇਹ ਸਿਸਟਮ ਦੀ ਮੁੱਕਦੀ ਕਹਾਣੀ ਕਿ ਅੱਜ 10 ਤੋਂ ਸ਼ੁਰੂ ਹੋ ਰਿਹਾ ਜੀ, 11 ਤਰੀਕ ਨੂੰ ਪੰਜਾਬ ਹਰਿਆਣੇ ਦੇ ਵਿੱਚ ਇਹ ਸਿਸਟਮ ਦੀ ਐਂਟਰੀ ਹੋ ਸਕਦੀ ਹੈ ਅਤੇ 12 ਦੀ ਦੁਪਹਿਰ ਆਉਂਦੇ ਆਉਂਦੇ ਇਹ ਸਿਸਟਮ ਨੇ ਅੱਗੇ ਕਰ ਜਾਣਾ ਕੂਚ ਪਹਾੜਾਂ ਵੱਲ ਨੂੰ। ਅਤੇ ਠੰਡ ਤੋਂ ਕੋਈ ਰਾਹਤ ਨਹੀਂ ਹੈ ਜੀ, ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਕੱਲ੍ਹ 11 ਤਰੀਕ ਨੂੰ ਵੀ ਧੁੰਦ ਦੇ ਆਸਾਰ ਰਹਿਣਗੇ, ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਦਰਜ ਹੋਵੇਗੀ। ਨਾਲ ਹੀ ਸਿਸਟਮ ਦੀ ਐਂਟਰੀ ਵੀ ਜਿਹੜੀ ਆ ਸਵੇਰੇ ਜਾਂ ਫਿਰ ਕਹਿ ਲਈਏ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਹੋ ਜਾਏਗੀ। ਸੋ ਆਉਂਦੇ ਘੰਟਿਆਂ ਦੇ ਦਰਮਿਆਨ ਜਾਂ ਫਿਰ ਸ਼ਾਮ ਦੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਅਪਡੇਟ ਕਰਾਂਗੇ ਵੀ ਮੀਂਹ ਦੇ ਆਸਾਰ ਕਿੱਥੇ ਘਟੇ ਵਧੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵੀ ਤੁਹਾਨੂੰ ਦੱਸਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।